ਅਸੀਂ ਬਹੁਤ ਖੁਸ਼ ਹਾਂ ਜੀ। ਅਸੀਂ ਭਾਵੇਂ ਛੋਟੇ ਹਾਂ, ਸਾਡਾ ਪਰਮੇਸ਼ਰ ਬਹੁਤ ਵੱਡਾ ਤੇ ਮਹਾਨ ਆ। ਉਹਨੇ ਸਾਨੂੰ ਬਲ ਦਿੱਤਾ ਤੇ ਬੇਟਾ ਮੈਦਾਨ ਦੇ ਵਿੱਚ ਆਇਆ। ਔਰ ਮੈਂ ਤੀਹ ਸਾਲ ਗੌਰਮੈਂਟ ਦੀ ਨੌਕਰੀ ਕੀਤੀ ਆ ਇਲੈਕਟ੍ਰਿਸਿਟੀ ਬੋਰਡ ਦੇ ਵਿੱਚ, ਬਤੌਰ ਲਾਈਨਮੈਨ ਰਿਟਾਇਰ ਹੋਇਆ ਔਰ ਪੂਰੀ ਮਿਹਨਤ ਨਾਲ ਅਸੀਂ ਕੰਮ ਕੀਤਾ ਵਾ। ਅੱਜ ਵੀ ਕੰਮ ਕਰ ਰਿਹਾ ਮੈਂ, ਆਪਣੇ ਚੱਕੀ ਚਲਾਉਣਾ ਵਾ। ਔਰ ਸਾਡੇ ਨਾਲ ਲੋਕਾਂ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਆ ਮਹੱਲੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ। ਤੋ ਮੈਂ ਬੜਾ ਖੁਸ਼ ਹਾਂ ਵੀ ਸਾਡਾ ਬੇਟਾ ਜਿਹੜਾ ਵਾ, ਇਹਨੇ ਨਿਰਣਾ ਲਿਆ ਵੀ ਮੈਂ ਜਿਹੜੀਆਂ ਆਵਾਜ਼ ਸਰਕਾਰ ਨੇ ਦਬਾਈ ਆ, ਉਸ ਆਵਾਜ਼ ਨੂੰ ਅਗਾੜੀ ਲੈ ਕੇ ਜਾਵਾਂ ਔਰ ਇਸ ਆਵਾਜ਼ ਦੇ ਨਾਲ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਦੇ ਵਿੱਚ ਜਾਗਰਤ ਆਵੇ। ਸੋ ਸਾਨੂੰ ਸਭਨਾਂ ਨੂੰ ਇਹ ਜ਼ਰੂਰਤ ਆ, ਅਸੀਂ ਸਾਰੇ ਮਿਲ ਕੇ ਤੇ ਇਸ ਕੰਮ ਨੂੰ ਹੋਰ ਅਗਾੜੀ ਵਧਾਈਏ। ਸਭਨਾਂ ਦਾ ਧੰਨਵਾਦ।